PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਮਜ਼ਦੂਰਾਂ ਨਾਲ ਜੁੜੀ ਹੋਈ ਆ। ਮਜ਼ਦੂਰਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ, ਉਹ ਵੀ ਉਸ ਸਮੇਂ ਜਦੋਂ ਮਜ਼ਦੂਰ ਛੁੱਟੀ ਕਰਕੇ ਰੋਟੀ ਖਾਣ ਜਾ ਰਹੇ ਸੀ। ਤਾਂ ਦੁਪਹਿਰ ਦੇ ਸਮੇਂ ਇਹ ਵੱਡੀ ਵਾਰਦਾਤ ਸਾਹਮਣੇ ਆਈ ਹੈ ਤੇ ਜਿੱਥੇ ਇੱਕ ਪਾਸੇ ਆਪਰੇਸ਼ਨ ਪ੍ਰਹਾਰ ਦਾ ਪੜਾਅ ਦੂਜਾ ਚੱਲ ਰਿਹਾ ਹੈ ਤੇ ਦੂਜਾ ਦਿਨ ਆ ਉਸ ਦਾ, ਤਾਂ ਉਸ ਦੇ ਦਰਮਿਆਨ ਹੀ ਗੋਲੀਆਂ ਚੱਲੀਆਂ ਨੇ। ਤਾਂ ਜਿੱਥੇ ਇੱਕ ਪਾਸੇ ਪੰਜਾਬ ਪੁਲਿਸ ਵੱਡੇ ਪੱਧਰ ਤੇ ਛਾਪੇਮਾਰੀ ਪੂਰੇ ਸੂਬੇ ਭਰ ਵਿੱਚ ਕਰ ਰਹੀ ਹੈ, ਤਾਂ ਦੂਜੇ ਪਾਸੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਮਜ਼ਦੂਰਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ ਮੋਗਾ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਜੀਰਾ ਰੋਡ ਤੇ ਫੈਕਟਰੀ ਵਿੱਚੋਂ ਜਦੋਂ ਛੁੱਟੀ ਕਰਕੇ ਜਦੋਂ ਮਜ਼ਦੂਰ ਰੋਟੀ ਖਾਣ ਜਾ ਰਹੇ ਸੀ ਤਾਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਪ੍ਰਵਾਸੀ ਮਜ਼ਦੂਰ ਨੇ ਜਿਨ੍ਹਾਂ ਤੇ ਫਾਇਰਿੰਗ ਹੋਈ ਹੈ। ਤੇ ਇਸ ਵਿੱਚ ਨਵੀਂ ਅਪਡੇਟ ਇਹ ਵੀ ਸਾਹਮਣੇ ਆਈ ਹੈ ਕਿ ਇਸ ਹਮਲੇ ਦੀ ਜ਼ਿੰਮੇਵਾਰੀ ਤੱਕ ਲੈ ਲਈ ਹੈ। ਤਾਂ ਬੰਬੀਹਾ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਸਮੇਂ ਜੋ ਪ੍ਰਵਾਸੀਆਂ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੇ ਆ ਵੱਖ-ਵੱਖ ਤਰੀਕੇ ਨਾਲ ਪ੍ਰਦਰਸ਼ਨ ਵੀ ਹੋਏ ਨੇ ਤੇ ਵੱਖ-ਵੱਖ ਤਰੀਕੇ ਨਾਲ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਣ ਦੇ ਐਲਾਨ ਤੱਕ ਹੋਇਆ, ਤਾਂ ਉਸੇ ਦੇ ਤਹਿਤ ਇਹ ਜਿਹੜੀ ਜ਼ਿੰਮੇਵਾਰੀ ਆ ਉਹ ਵੀ ਜੁੜੀ ਹੋਈ ਹੈ ਤੇ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਹੈ ਬੰਬੀਹਾ ਗਰੁੱਪ ਨੇ। ਤੇ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਜਿਹੜੇ ਆ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਬੰਬੀਹਾ ਗਰੁੱਪ ਨੇ ਇਸ ਤੇ ਸ਼ਰੇਆਮ ਕਿਹਾ ਕਿ ਇਹ ਜਿਹੜੇ ਪ੍ਰਵਾਸੀ ਨੇ ਇਹ ਪੰਜਾਬ ਵਿੱਚ ਜਿਹੜੇ ਆ ਉਹ ਆਪਣੇ ਆ ਜਿਹੜੇ ਪਿਓ ਦੀ ਜਗੀਰ ਆ ਜਿਹੜੀ ਸਮਝ ਕੇ ਬੈਠੇ ਆ ਤੇ ਇੱਥੇ ਆਰਾਮ ਨਾਲ ਜਿਹੜੇ ਆ ਵੱਡੀਆਂ ਵਾਰਦਾਤਾਂ ਵੀ ਕਰ ਰਹੇ ਆ ਤੇ ਕਮਾਈ ਵੀ ਇੱਥੇ ਕਰ ਰਹੇ ਆ। ਤੇ ਇਹ ਪੋਸਟ ਪਾ ਕੇ ਜਿਹੜੀ ਆ ਉਹ ਬੰਬੀਹਾ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਜਿਹੜੀ ਲਈ ਆ। ਇੱਕ ਵਾਰ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦੇ ਆ। ਉਹਨਾਂ ਨੇ ਲਿਖਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਯੂਪੀ ਬਿਹਾਰ ਦੇ ਜਿਹੜੇ ਪ੍ਰਵਾਸੀ ਤੇ ਗੋਲੀ ਚੱਲੀ ਆ ਖੋਸਾ ਜਲਾਲ ਪਿੰਡ 'ਚ, ਉਹ ਅਸੀਂ ਜਿਹੜੇ ਆ ਲਾਡੀ ਪਹਿਲਵਾਨ ਤੇ ਨਿਰਵੈਰ ਸਿੰਘ ਨੇ ਚਲਵਾਈ ਹੈ। ਤਾਂ ਸਿੱਧੀ ਤਾਂ ਜਿਹੜੀ ਆ ਜ਼ਿੰਮੇਵਾਰੀ ਲੈ ਰਿਹਾ। ਇਹ ਸਾਡਾ ਰੋਸ ਹੈ ਜੋ ਇਹਨਾਂ ਲੋਕਾਂ ਨੇ ਆ ਕੇ ਪੰਜਾਬ ਨੂੰ ਆਪਦੇ ਪਿਓ ਦੀ ਜੱਦੀ ਮਲਕੀਅਤ ਸਮਝੀ ਬੈਠੇ ਆ ਅਤੇ ਉਹਨਾਂ ਦੇ ਖਿਲਾਫ ਹੀ ਇਹ ਜਿਹੜਾ ਰੋਸ ਅਸੀਂ ਦਿਖਾਇਆ। ਇਹ ਲੋਕ ਬਾਹਰੋਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਤੇ ਪੰਜਾਬ ਦੇ ਲੋਕਾਂ ਤੇ ਚੌਧਰ ਕਰਦੇ, ਜਿਵੇਂ ਪਿਛਲੇ ਦਿਨੀ ਸਭ ਨੇ ਦੇਖਿਆ ਹੋਣਾ ਕਿ ਇਹਨਾਂ ਲੋਕਾਂ ਦੇ ਪੰਜਾਬ ਦੇ ਜਵਾਕਾਂ ਨਾਲ ਕੀ ਸਲੂਕ ਕੀਤਾ, ਪਰ ਇਹਨਾਂ ਲੋਕਾਂ ਤੇ ਕੋਈ ਸਖਤਾਈ ਨਹੀਂ ਹੋਈ। ਨਾ ਬੱਚੇ ਨਾਲ ਦੁਸ਼ਕਰਮ ਕਰਨ ਵਾਲੇ ਦਾ ਪਰਿਵਾਰ ਚੱਕੇ ਗਏ, ਨਾ ਚਾਕੂ ਮਾਰ ਕੇ ਬੱਚਿਆਂ ਦਾ ਕਤਲ ਕਰਨ ਵਾਲੇ ਦੇ ਪਰਿਵਾਰ ਤੇ ਮੋਟੀ ਰਕਮ ਲੈ ਲਈ ਗਈ। ਤਾਂ ਇਹ ਦੋਸ਼ ਆ ਜਿਹੜੇ ਉਹ ਲਗਾਏ ਆ। ਤਾਂ ਜੇਕਰ ਦੇਖਿਆ ਜਾਵੇ ਕਿ ਸ਼ਰੇਆਮ ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ, ਦੋ ਤੋਂ ਤਿੰਨ ਜਿਹੜੇ ਆ ਮੋਟਰਸਾਈਕਲ ਤੇ ਸਵਾਰ ਹੋ ਕੇ ਆਂਦੇ ਆ ਹਮਲਾਵਰ ਅਤੇ ਫਾਇਰਿੰਗ ਕਰਕੇ ਚਲੇ ਜਾਂਦੇ ਆ, ਉਹ ਵੀ ਉਸ ਸਮੇਂ ਜਦੋਂ ਪ੍ਰਹਾਰ ਆਪਰੇਸ਼ਨ ਚੱਲ ਰਿਹਾ ਹੋਵੇ। ਜਿੱਥੇ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਕਿ ਸ਼ਹਿਰਾਂ ਦੇ ਜਿਹੜੇ ਬੱਸ ਅੱਡੇ ਨੇ ਜਾਂ ਰੇਲਵੇ ਸਟੇਸ਼ਨ ਨੇ, ਉੱਥੇ ਥਾਂ ਥਾਂ ਤੇ ਜਿੱਥੇ ਨਾਕੇ ਆ ਜਿਹੜੇ ਪੁਲਿਸ ਦੇ ਤੁਸੀਂ ਦੇਖ ਰਹੇ ਹੋ, ਤਾਂ ਇਸ ਸਭ ਦੇ ਦਰਮਿਆਨ ਫਾਇਰਿੰਗ ਕਰਕੇ ਜਿਹੜੇ ਆ ਉਹ ਫਰਾਰ ਹੋਏ ਨੇ, ਜਿਸ ਵਿੱਚ ਕਿ ਇੱਕ ਮਜ਼ਦੂਰ ਨੂੰ ਗੋਲੀਆਂ ਲੱਗੀਆਂ ਨੇ ਤੇ ਉਹ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਮੌਕੇ ਤੇ ਹਸਪਤਾਲ ਲਿਜਾਇਆ ਗਿਆ। ਤਾਂ ਅਜਿਹੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਪਾਸੇ ਤਾਂ ਵੱਡੇ ਦਾਅਵੇ ਠੋਕ ਰਹੀ ਹੈ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਕਿ ਅਸੀਂ ਗੈਂਗਸਟਰਵਾਦ ਦੇ ਖਿਲਾਫ ਵੱਡੇ ਕਦਮ ਚੁੱਕ ਰਹੇ ਹਾਂ, ਪਰ ਦੂਜੇ ਪਾਸੇ ਉਹਨਾਂ ਦੇ ਆਪਰੇਸ਼ਨ ਦਰਮਿਆਨ ਹੀ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਮੋਗਾ ਦੇ ਜਿਹੜੇ ਆ ਪਿੰਡ ਵਿੱਚ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਖੋਸਾ ਜਲਾਲ ਪਿੰਡ ਵਿੱਚ, ਜਿਹਦੀ ਸਿੱਧੀ ਜ਼ਿੰਮੇਵਾਰੀ ਵੀ ਬੰਬੀਹਾ ਗਰੁੱਪ ਨੇ ਲਈ ਹੈ। ਅੰਦਾਜ਼ਾ ਲਗਾ ਸਕਦੇ ਹੋ ਕਿ ਹਾਲਾਤ ਕੀ ਬਣਦੇ ਜਾ ਰਹੇ ਆ, ਜਿੱਥੇ ਪਹਿਲਾਂ ਹੀ ਬਹੁਤ ਸਾਰੇ ਏਰੀਏ ਵਿੱਚ ਲੋਕਾਂ ਵਿੱਚ ਸਹਿਮ ਦਾ ਮਾਹੌਲ ਦੇਖਿਆ ਜਾ ਰਿਹਾ, ਕਿਉਂਕਿ ਦਿਨ ਦਿਹਾੜੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਇੱਕ ਤੋਂ ਬਾਅਦ ਇੱਕ ਘਟਨਾ ਸਾਹਮਣੇ ਆ ਰਹੀ ਹੈ। ਤਾਂ ਉੱਥੇ ਹੀ ਬੀਤੇ ਦਿਨਾਂ ਤੋਂ ਜੋ ਸਵਾਲਾਂ ਦੇ ਘੇਰੇ ਵਿੱਚ ਘਿਰੀ ਹੋਈ ਆ ਪੰਜਾਬ ਪੁਲਿਸ, ਪੰਜਾਬ ਸਰਕਾਰ, ਉਸ ਨੂੰ ਕਿਤੇ ਨਾ ਕਿਤੇ ਰੋਕਣ ਦੇ ਲਈ ਜਾਂ ਉਸ ਤੋਂ ਬਚਣ ਦੇ ਲਈ ਜਿੱਥੇ ਆਪਰੇਸ਼ਨ ਪ੍ਰਹਾਰ ਬੀਤੇ ਕੁਝ ਘੰਟੇ ਪਹਿਲਾਂ ਹੀ ਸ਼ੁਰੂ ਕੀਤਾ ਪੰਜਾਬ ਪੁਲਿਸ ਵੱਲੋਂ, ਉਸੇ ਆਪਰੇਸ਼ਨ ਪ੍ਰਹਾਰ ਦੇ ਦਰਮਿਆਨ ਹੀ ਇਹ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਕਿ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਸ਼ਰੇਆਮ ਹੁਣ ਜ਼ਿੰਮੇਵਾਰੀ ਵੀ ਲਈ ਗਈ ਹੈ। ਤੇ ਇਹ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਗੁੱਸਾ ਜਿਹੜਾ ਉਹ ਬੰਬੀਹਾ ਗਰੁੱਪ ਨੇ ਦਿਖਾਇਆ। ਹਾਲਾਂਕਿ ਇਸ ਮਸਲੇ ਨੂੰ ਹੋਰ ਕੀ ਮੋੜ ਆਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਇੱਕ ਵਾਰ ਆਪਰੇਸ਼ਨ ਪ੍ਰਹਾਰ ਹੈ ਜੋ ਉਹ ਜ਼ਰੂਰ ਜਿਹੜਾ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਆ ਗਿਆ ਕਿ ਪੰਜਾਬ ਪੁਲਿਸ ਦੇ ਆਪਰੇਸ਼ਨ ਪ੍ਰਹਾਰ ਤੋਂ ਵੀ ਜਿਹੜੇ ਬਦਮਾਸ਼ ਆ, ਗੈਂਗਸਟਰ ਆ, ਉਹ ਨਹੀਂ ਡਰ ਰਹੇ ਤੇ ਆਰਾਮ ਨਾਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਫਿਰ ਆਉਣ ਵਾਲੇ ਸਮੇਂ 'ਚ ਇਸ ਦਾ ਕਿੰਨਾ ਕੁ ਅਸਰ ਪਏਗਾ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਹੀ ਸਕਦੇ ਹੋ। ਤਾਂ ਮੌਕੇ ਤੇ ਕੀ ਕੁਝ ਹੋਇਆ, ਪੁਲਿਸ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਜੀ ਸਰ, ਕੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ?
ਅੱਜ ਗਿਆਰਾਂ ਵਜੇ ਦੇ ਅਰਾਊਂਡ ਇੱਕ ਇੱਥੇ ਇਨਸੀਡੈਂਟ ਰਿਪੋਰਟ ਹੋਇਆ ਹੈ, ਜਿਹਦੇ ਵਿੱਚ ਇੱਕ ਅਸ਼ੋਕ ਨਾਂ ਦੇ ਵਿਅਕਤੀ ਨੂੰ ਗਨ ਸ਼ਾਟ ਇੰਜਰੀ ਹੋਈ ਹੈ। ਉਹਨਾਂ ਦੇ ਲੈਗ ਦੇ ਵਿੱਚ ਜਿਹੜਾ ਇੱਕ ਫਾਇਰ ਲੱਗਿਆ ਹੈ। ਜਿਹੜੇ ਫਾਇਰ ਜਿਨ੍ਹਾਂ ਨੇ ਕੀਤਾ ਹੈ, ਉਹ ਤਿੰਨ ਬੰਦੇ ਹੈਗੇ ਸੀ ਮੋਟਰਸਾਈਕਲ ਤੇ। ਉਹਨਾਂ ਦੇ ਬਾਰੇ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੋਟਿਵ ਹਜੇ ਤੱਕ ਜਿਹੜਾ ਹੈ ਉਹ ਪੂਰਾ ਕਲੀਅਰ ਨਹੀਂ ਹੋਇਆ, ਬਟ ਸਾਡੀ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਇਹਦੇ ਵਿੱਚ ਕਾਫੀ ਕਲੂਜ਼ ਵੀ ਮਿਲੇ ਨੇ ਤੇ ਜਿਹੜੇ ਵੀ ਅਕਿਊਜ਼ਡ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ।
ਅ, ਕੀ ਲੱਗ ਰਿਹਾ ਸਰ, ਇਹ ਕਿਉਂ ਫਾਇਰ ਕੀਤੇ ਗਏ? ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਜਿਹੜੀ ਹੈ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਉਹ ਸਾਰਾ ਮੋਟਿਵ ਜਿਹੜਾ ਹੈ ਉਹ ਹਜੇ ਕਲੀਅਰ ਨਹੀਂ ਹੋਇਆ। ਅਸੀਂ ਹਰ ਐਂਗਲ ਤੋਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਡੀ ਸਾਰੀ ਟੀਮਸ ਮੌਕੇ ਤੇ ਆ ਗਈ ਹੈ। ਸਾਡੀ C I A incharge, D S P D, S P D, local police station the teams, ਸਾਰੀਆਂ ਟੀਮਾਂ ਅਸੀਂ ਸਾਰੇ ਰਲ ਕੇ ਇੱਕ ਜਿਹੜੀ ਹੈ ਸਾਰਿਆਂ ਨੂੰ ਟਾਸਕ ਦੇ ਕੇ ਅਸੀਂ ਇਹਨੂੰ ਮਿਸ਼ਨ ਮੋਡ ਤੇ ਕਰ ਰਹੇ ਹਾਂ ਤੇ ਜਲਦੀ ਜਿਹੜਾ ਪੂਰੇ ਮਾਮਲੇ ਨੂੰ ਹੱਲ ਕਰਕੇ ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਸਾਰੀ ਗੱਲ ਕਲੀਅਰ ਹੋ ਜਾਊਗੀ।
ਸਰ, ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲਿੱਤੀ ਗਈ ਹੈ ਜੀ।
ਅਸੀਂ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਦੀ ਵੀ ਸਾਡੀ ਜਾਂਚ ਚੱਲ ਰਹੀ ਹੈ। ਬਾਕੀ ਅਸੀਂ ਕੋਈ ਵੀ ਜਿਹੜਾ ਐਂਗਲ ਹੈ ਉਹਨੂੰ ਰੂਲ ਆਊਟ ਨਹੀਂ ਕਰ ਰਹੇ। ਅਸੀਂ ਸਾਰੇ ਐਂਗਲਸ ਤੋਂ ਇਸ ਪੂਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜਾ ਵੀ ਐਂਗਲ ਇਹਦੇ ਵਿੱਚ ਇਨਵੋਲਵ ਹੋਊਗਾ, ਉਹਦੇ ਮੁਤਾਬਿਕ ਜਿਹੜੀ ਅੱਗੇ ਦੀ ਕਾਰਵਾਈ ਉਹ ਕੀਤੀ ਜਾਏਗੀ।
ਵੀਡੀਓ ਵੀ ਪੋਸਟ ਕੀਤੀ ਗਈ ਹੈ ਸਰ ਗੋਲੀਆਂ ਚਲਾਉਣ ਦੀ।
ਉਹ ਸਾਰਾ ਅਸੀਂ ਵੈਰੀਫਾਈ ਕਰ ਲੈਨੇ ਹਾਂ ਜੀ।
ਇਹ ਕੌਣ ਲੋਕ ਹੈ ਸਰ? ਕੀ ਸਮਝਦੇ ਹੋ, ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ?
ਉਹ ਸਾਡੀ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੇ ਉਹ ਵਿਕਟਿਮ ਹੈਗੇ, ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਉਹ ਆਊਟ ਆਫ ਡੇਂਜਰ ਨੇ। ਬਾਕੀ ਸਾਡੇ ਜਿਹੜੀ ਟੀਮ ਹੈ ਮੌਕੇ ਤੇ, ਟੈਕਨੀਕਲੀ ਵੀ ਅਸੀਂ ਇਹ ਤੇ ਵਰਕ ਕਰ ਰਹੇ ਹਾਂ ਤੇ ਹਿਊਮਨ ਇੰਟ ਦੇ ਬੇਸਿਸ ਤੇ ਵੀ ਅਸੀਂ ਸਾਰਾ ਇਹ ਤੇ ਵਰਕ ਕਰ ਰਹੇ ਹਾਂ। ਜਿਹੜੇ ਵੀ ਦੋਸ਼ੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।